ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ ਬਾਈ, ਵਧੀਆ ਹੋਵੋਗੇ। ਤੇ ਮਿੱਤਰੋ, ਆਪਾਂ ਤੁਹਾਡਾ ਪੇਂਡੂ ਖੇਤੀ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਅੱਜ ਗੱਲ ਕਰਨੀ ਆ ਬਈ ਆਪਾਂ ਗੁੱਲੀ ਡੰਡੇ ਬਾਰੇ, ਵੀ ਆਪਣੀ ਕਣਕ ਦੇ ਵਿੱਚੋਂ ਗੁੱਲੀ ਡੰਡਾ ਮਰਿਆ ਜਾਂ ਨਹੀਂ, ਤੇ ਜੇ ਬਈ ਮਰਿਆ ਕਿੰਨਾ ਮਰਿਆ ਜਾਂ ਕਿੰਨਾ ਰਹਿ ਗਿਆ, ਠੀਕ ਹੈ ਜੀ। ਤੇ ਆਪਾਂ ਬਾਈ ਸਨਕੋਰ ਪਾਈ ਸੀ, ਕਿਹੜੀ ਸਨਕੋਰ ਪਾਈ ਸੀ ਤੇ ਕਿਵੇਂ ਸਨਕੋਰ ਪਾਈ ਸੀ, ਸਨਕੋਰ ਨੇ ਆਪਣੀ ਕਣਕ ਨੂੰ ਕੋਈ ਨੁਕਸਾਨ ਕੀਤਾ ਜਾਂ ਨਹੀਂ, ਅੱਜ ਆਪਾਂ ਬਈ ਇਸ ਮੁੱਦੇ ਤੇ ਗੱਲ ਕਰਨੀ ਆ। ਤੇ ਬਾਕੀ ਬਾਈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰੀ ਗੱਲ ਦੱਸਦਾ ਵੀ ਮੇਰਾ ਅੱਜ ਥੋੜ੍ਹਾ ਜਿਹਾ ਗਲਾ ਖਰਾਬ ਆ, ਜੇ ਬਾਈ ਕੋਈ ਗੱਲ ਨਹੀਂ ਸਮਝ ਆਈ ਤਾਂ ਥੱਲੇ ਕਮੈਂਟ ਕਰਕੇ ਪੁੱਛ ਲਿਓ। ਬਾਕੀ ਬਾਈ ਆਪਾਂ ਬਿਨਾਂ ਟਾਈਮ ਖਰਾਬ ਕੀਤੇ ਵੀਡੀਓ ਕਰਦੇ ਹਾਂ ਅੱਜ ਦੀ ਸ਼ੁਰੂ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ਬਾਈ ਆਪਾਂ ਗੁੱਲੀ ਡੰਡਾ ਮਾਰਨ ਲਈ ਕੀ ਕੀਤਾ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਆਪਾਂ ਦਸ ਦਸੰਬਰ ਦੇ ਨੇੜ ਸਨਕੋਰ ਪਾਈ ਸੀਗੀ ਆਪਣੀ ਕਣਕ ਦੇ ਉੱਪਰ। ਤੇ ਸਨਕੋਰ ਬਾਈ ਕਿੰਨੀ ਪਾਈ ਸੀ, ਠੀਕ ਹੈ ਜੀ, ਇਹ ਹੈਗੀ ਬਾਈ ਆਪਣੀ ਤਿੰਨ ਸੌ ਸਤਾਈ ਕਣਕ। ਜਿਵੇਂ ਤੁਹਾਨੂੰ ਪਤਾ ਹੀ ਵੀ ਇਹਦੇ 'ਤੇ ਆਪਾਂ ਕੋਰ 'ਤੇ ਸਪਰੇਅ ਕੀਤੀ ਸੀ ਪਹਿਲਾਂ, ਠੀਕ ਹੈ ਜੀ, ਗੁੱਲੀ ਡੰਡੇ ਵਾਲੀ। ਤੇ ਉਹ ਬਾਈ ਮੀਂਹ ਪੈ ਗਿਆ ਸੀਗਾ, ਮੀਂਹ ਕਰਕੇ ਵੀ ਸਨਕੋਰ ਦਵਾਈ ਨੇ ਇੰਨਾ ਜਾਣੀ ਕਿ ਵੀ ਅਸਰ ਜਿਹਾ ਨਹੀਂ ਕੀਤਾ ਆਪਣੀ ਕਣਕ 'ਤੇ, ਤੇ ਜਿਹਦੇ ਕਰਕੇ ਬਈ ਬਾਅਦ 'ਚੋਂ ਆਪਾਂ ਸਨਕੋਰ ਪਾਈ, ਕਿਉਂਕਿ ਗੁੱਲੀ ਡੰਡਾ ਬਾਈ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਕਣਕ ਦੇ ਵਿੱਚ। ਗੁੱਲੀ ਡੰਡਾ ਸੀਗਾ ਮੰਨ ਲਓ ਸੌ ਦੇ ਵਿੱਚੋਂ ਸੱਤਰ ਕੁ ਪਰਸੈਂਟ ਗੁੱਲੀ ਡੰਡਾ ਸੀ, ਠੀਕ ਹੈ ਜੀ, ਸਿਰ ਦੇ ਵਾਲਾਂ ਵਾਂਗੂ ਖੜ੍ਹਾ ਸੀ ਬਾਈ ਗੁੱਲੀ ਡੰਡਾ ਆਪਣੀ ਕਣਕ ਦੇ ਵਿੱਚ। ਤੇ ਸਨਕੋਰ ਇਹਦੇ ਵਿੱਚ ਬਾਈ ਪਾਈ ਆਪਾਂ ਸੀਗੀ ਢਾਈ ਸੌ ਤੋਂ ਤਿੰਨ ਸੌ ਗ੍ਰਾਮ, ਠੀਕ ਹੈ ਜੀ। ਤੇ ਸਵਾ ਬੋਰੀ ਬਾਈ ਰੇਹ ਦੀ ਪਾਈ ਸੀਗੀ ਜਦੋਂ ਆਪਾਂ ਸਨਕੋਰ ਪਾਈ ਸੀ ਉਦੋਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਆਪਾਂ ਬੋਰੀ ਸੀ ਜਿਹੜੀ ਰੇਹ ਦੀ, ਉਹਨੂੰ ਪੱਲੀ ਉੱਪਰ ਖੋਲ੍ਹ ਲਿਆ। ਪੱਲੀ ਉੱਪਰ ਖੋਲ੍ਹ ਕੇ ਬਾਈ ਡੇਢ ਕੁ ਲੀਟਰ ਡੀਜ਼ਲ ਲੈ ਕੇ, ਠੀਕ ਹੈ ਜੀ, ਪਹਿਲਾਂ ਤਾਂ ਬਾਈ ਅੱਧੇ ਕੁ ਲੀਟਰ ਡੀਜ਼ਲ ਨੂੰ ਜਾਣੀ ਕਿ ਉੱਤੇ ਛਿੱਟਾ ਦਿੱਤਾ ਅੱਧੀ ਕੁ ਬੋਰੀ ਦੇ, ਫਿਰ ਅੱਧੀ ਕੁ ਬੋਰੀ ਸੱਟ ਕੇ ਬਾਈ ਉਹਦੇ ਉੱਪਰ ਹੀ ਫਿਰ ਫਿਰ ਜਿਹੜਾ ਅੱਧਾ ਲੀਟਰ ਡੀਜ਼ਲ ਸੀ ਉਹਨੂੰ ਫਿਰ ਬਾਈ ਜਿਹੜਾ ਅੱਧਾ ਲੀਟਰ ਪਿੱਛੇ ਰਹਿ ਗਿਆ, ਠੀਕ ਹੈ ਜੀ, ਉਹਨੂੰ ਸਾਰੇ ਦੇ ਉੱਪਰ ਛਿੱਟਾ ਦੇ ਕੇ ਹੱਥ ਨਾਲ ਚੰਗੀ ਤਰ੍ਹਾਂ ਮਲਿਆ ਤਾਂ ਕਿ ਵੀ ਇਕੱਲੇ ਇਕੱਲੇ ਦਾਣੇ ਨੂੰ ਆਪਣਾ ਜਿਹੜਾ ਡੀਜ਼ਲ ਆ ਲੱਗ ਜੇ, ਠੀਕ ਹੈ ਜੀ। ਫਿਰ ਬਾਈ ਅਸੀਂ ਸਨਕੋਰ ਦਾ ਪੈਕਟ ਖੋਲ੍ਹਿਆ। ਜਦੋਂ ਉਹ ਖੋਲ੍ਹਿਆ ਬਾਈ, ਉਹਨੂੰ ਖੋਲ੍ਹ ਕੇ, ਠੀਕ ਹੈ ਜੀ, ਚੰਗੀ ਤਰ੍ਹਾਂ ਪੂਰੀ ਟਿਕਾ ਕੇ ਬਾਈ ਪਹਿਲਾਂ ਬਰੀਕ ਬਰੀਕ ਛਿੱਟਾ ਦਿੱਤਾ, ਫਿਰ ਫਿਰ ਦੋ ਵਾਰੀ ਛਿੱਟਾ ਦਿੱਤਾ, ਠੀਕ ਹੈ ਜੀ, ਤਾਂ ਕਿ ਉਹ ਚੰਗੀ ਤਰ੍ਹਾਂ ਆਪਣੀ ਜਿਹੜੀ ਰੇਹ ਨੂੰ ਸਨਕੋਰ ਲੱਗ ਜੇ। ਫਿਰ ਉਹਨੂੰ ਬਾਈ ਪੂਰੀ ਟਿਕਾ ਕੇ ਮਲਿਆ। ਜਦੋਂ ਪੂਰੀ ਟਿਕਾ ਕੇ ਮਲੀ ਬਾਈ, ਫਿਰ ਅਸੀਂ ਬਾਅਦ ਦੇ ਵਿੱਚ ਰੇਹ ਪਾਇਆ। ਅਤੇ ਹੁਣ ਬਾਈ ਤੁਹਾਡੇ ਸਾਹਮਣੇ ਆ ਗੁੱਲੀ ਡੰਡਾ ਮਰਿਆ ਹੋਇਆ, ਅਤੇ ਆਹ ਵੀਡੀਓ 'ਚ ਤੁਸੀਂ ਦੇਖ ਲਓ, ਇੱਥੇ ਮੈਂ ਤੁਹਾਨੂੰ ਪਿੱਛੇ ਦਿਖਾ ਕੇ ਵੀ ਹਟਿਆ ਅਤੇ ਹੁਣ ਵੀ ਤੁਸੀਂ ਦੇਖ ਲਓ ਬਾਈ। ਆਹ ਵੇਖੋ, ਇਹ ਕੋਈ ਆਏਂ ਨਾ ਕਹਿ ਦਿਓ ਵੀ ਇਹ ਪਰਾਲੀ ਆ, ਇਹ ਬਾਈ ਆਪਣੀ ਡਰੈਲ ਨਾਲ ਵਾਹ ਕੇ ਬੀਜੀ ਹੋਈ ਆ ਕਣਕ। ਅਤੇ ਆਹ ਸਾਰਾ ਬਾਈ ਗੁੱਲੀ ਡੰਡਾ ਮਰਿਆ ਹੋਇਆ ਸੀ, ਤੁਹਾਨੂੰ ਚੱਕ ਕੇ ਵੀ ਵਿਖਾਈ ਜਾਂਦੇ ਆ, ਠੀਕ ਹੈ ਜੀ। ਅਤੇ ਇਹ ਹੁਣ ਮੰਨ ਲਓ ਵੀ ਜੇ ਆਪਣੀ ਕਣਕ ਦੇ ਵਿੱਚ ਸੱਤਰ ਪਰਸੈਂਟ ਗੁੱਲੀ ਡੰਡਾ ਸੀ ਸੌ ਦੇ ਵਿੱਚੋਂ, ਠੀਕ ਹੈ ਜੀ, ਅਤੇ ਹੁਣ ਬਾਈ ਸਿਰਫ ਇੱਕ ਦੋ ਪਰਸੈਂਟ ਹੀ ਰਹਿ ਗਿਆ ਹੋਊਗਾ, ਉਹ ਵੀ ਮਰ ਜੂਗਾ, ਠੀਕ ਹੈ ਜੀ। ਕੋਈ ਗੱਲ ਨਹੀਂ ਬਾਈ, ਮਰ ਉਹ ਵੀ ਜਾਣਾ ਵਾ, ਕਿਉਂਕਿ ਇਹ ਸਨਕੋਰ ਥੋੜ੍ਹੀ ਜਿਹੀ ਟਾਈਮ ਲੈਂਦੀ ਆ ਗੁੱਲੀ ਡੰਡਾ ਮਾਰਨ ਨੂੰ। ਅਤੇ ਬਾਕੀ ਬਈ ਇਹਨੇ ਆਪਣੀ ਕਣਕ ਨੂੰ ਕੋਈ ਨੁਕਸਾਨ ਕੀਤਾ ਜਾਂ ਨਹੀਂ, ਆਪਾਂ ਤੁਹਾਡੇ ਨਾਲ ਉਹ ਵੀ ਗੱਲ ਕਰਦੇ ਹਾਂ, ਠੀਕ ਹੈ ਜੀ। ਪਹਿਲੀ ਤਾਂ ਗੱਲ ਬਈ ਸਾਡੀ ਕਣਕ ਨੂੰ ਇਹਨੇ ਕੋਈ ਨੁਕਸਾਨ ਨਹੀਂ ਕੀਤਾ। ਅਸੀਂ ਬਈ ਤਿੰਨ ਸੌ ਤੱਕ ਵੀ ਪਾਈ ਆ ਜਿੱਥੇ ਬਾਹਲਾ ਜ਼ਿਆਦਾ ਸੀ, ਠੀਕ ਹੈ ਜੀ। ਅਤੇ ਉਹ ਬਈ ਨੁਕਸਾਨ ਉਹਨਾਂ ਦੇ ਘਰ ਦੀ ਆ ਵੀ ਜਦੋਂ ਆਪਾਂ ਮਿਲਾਉਂਦੇ ਹਾਂ ਸਨਕੋਰ, ਠੀਕ ਹੈ ਜੀ, ਉਦੋਂ ਕਈ ਵਾਰ ਇੱਕੋ ਦਮ ਸਨਕੋਰ ਸੈੱਟ ਦਿੰਦੇ ਆ ਰੇਹ 'ਤੇ, ਫਿਰ ਇਕੱਠੀ ਹੋਈ ਡਿੱਗ ਪੈਂਦੀ ਆ। ਸਾਡੇ ਵੇਖ ਲਓ ਬਾਈ ਕਿਵੇਂ ਗੁੱਲੀ ਡੰਡਾ ਮਰਿਆ ਹੋਇਆ, ਮੈਂ ਤੁਹਾਨੂੰ ਦਿਖਾਈ ਜਾਂਦਾ। ਆਹ ਵੇਖੋ, ਇੱਥੋਂ ਮੈਂ ਤੁਹਾਨੂੰ ਚੱਕ ਕੇ ਸਾਰਾ ਵਿਖਾਉਣਾ, ਦੇਖੋ ਜੀ, ਆਹ ਸਾਰਾ ਬਾਈ ਗੁੱਲੀ ਡੰਡਾ ਮਰਿਆ ਹੋਇਆ, ਠੀਕ ਹੈ ਜੀ। ਆਹ ਤੁਸੀਂ ਵੇਖ ਲਓ।
ਤੇ ਪੂਰਾ ਟਿਕਾ ਕੇ ਬਈ ਤੁਹਾਨੂੰ ਦਿਖਾਤਾ, ਗੁੱਲੀ ਡੰਡਾ ਪੂਰਾ ਮਰਿਆ ਹੋਇਆ ਆਪਣੇ। ਤੇ ਉਹ ਬਈ ਨੁਕਸਾਨ ਦੀ ਗੱਲ ਕਰਦੇ ਸੀਗੇ ਆਪਾਂ, ਉਹ ਐਂ ਹੁੰਦਾ ਵੀ ਜਦੋਂ ਆਪਾਂ ਸਨਕੋਰ ਮਿਲਾਉਂਦੇ ਹਾਂ, ਉਹ ਕਈ ਵਾਰ ਜ਼ਿਆਦਾ ਸਨਕੋਰ ਡੋਲ ਦਿੰਦੇ, ਜਿਹੜੀ ਬਈ ਚੰਗੀ ਤਰ੍ਹਾਂ ਮਿਲਦੀ ਨਹੀਂ ਅਤੇ ਥੋੜ੍ਹੇ ਜਿਹੇ ਰੇਹ ਨੂੰ ਵੱਧ ਲੱਗ ਜਾਂਦੀ ਆ। ਉਹ ਜਦੋਂ ਬਈ ਵੱਧ ਲੱਗਦੀ ਆ ਅਤੇ ਕਈ ਵਾਰ ਜ਼ਿਆਦਾ ਰੇਹ ਆਪਾਂ ਤੋਂ ਪੈ ਜਾਂਦਾ, ਉਦੋਂ ਬਈ ਆਪਣੀ ਕਣਕ ਧੱਕੀ ਜਾਂਦੀ ਆ, ਠੀਕ ਹੈ ਜੀ। ਇਹ ਬਈ ਜਿਹੜਾ ਸਨਕੋਰ ਦਾ ਛਿੱਟਾ ਬੜੇ ਧਿਆਨ ਨਾਲ ਦੇਣ ਵਾਲੀ ਜਿਹੜੀ ਕਿ ਚੀਜ਼ ਆ ਇਹ, ਜਾਂ ਮੰਨ ਲਓ ਵੀ ਗੌਰ ਕਰਕੇ ਛਿੱਟਾ ਦੇਣਾ ਚਾਹੀਦਾ ਆਪਾਂ ਨੂੰ ਇਹਦਾ, ਤਾਂ ਕਿ ਬਈ ਅਗਾਂਹ ਆਪਣੀ ਕੋਈ ਕਣਕ ਦਾ ਨੁਕਸਾਨ ਵੀ ਨਾ ਹੋਵੇ ਅਤੇ ਵਧੀਆ ਯਾਨੀ ਕਿ ਆਪਣੇ ਗੁੱਲੀ ਡੰਡਾ ਵੀ ਮਾਰ ਸਕੇ, ਠੀਕ ਹੈ ਜੀ। ਬਾਕੀ ਬਈ ਸਾਡੀ ਮੰਨ ਲਓ ਵੀ ਤੀਹ ਬੱਤੀ ਕਿੱਲਿਆਂ ਦੀ ਖੇਤੀ ਆ, ਤੀਹ ਬੱਤੀ ਕਿੱਲਿਆਂ ਦੇ ਵਿੱਚੋਂ ਬਾਈ ਇੱਕ ਅੱਧਾ ਮੰਨ ਕੇ ਚੱਲੋ ਵੀ ਦੋ ਚਾਰ ਫੁੱਟ ਭਲਾ ਕਿਸੇ ਕਿੱਲੇ 'ਚੋਂ ਥਾਂ ਮੱਚ ਗਿਆ ਹੋਵੇ। ਵੈਸੇ ਬਾਈ ਸਾਡਾ ਮੱਚਿਆ ਨਹੀਂ, ਤੁਹਾਨੂੰ ਮੈਂ ਸਾਰੀਆਂ ਕਣਕਾਂ ਦਿਖਾ ਦੂੰਗਾ। ਸਾਡਾ ਗੁੱਲੀ ਡੰਡਾ ਵੀ ਬਾਈ ਸਾਰੇ ਕਿੱਲਿਆਂ 'ਚੋਂ ਸੌ ਪਰਸੈਂਟ ਮਰਿਆ ਅਤੇ ਮੱਚਿਆ ਵੀ ਬਾਈ ਕਿਤੋਂ ਨਹੀਂ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਵੇਖ ਵੀ ਲਓ। ਹੁਣ ਬਾਈ ਮੈਂ ਤੁਹਾਨੂੰ ਅਗਾਂਹ ਦੂਜੇ ਕਿੱਲੇ ਵੀ ਦਿਖਾ ਦਿੰਦਾ ਸੁਪਰ ਸੀਡਰ ਵਾਲੇ, ਜਿੱਥੇ ਆਪਣੇ, ਕਿਉਂਕਿ ਸੁਪਰ ਸੀਡਰ ਵਾਲੇ 'ਚ ਬਾਈ ਆਪਣੇ ਗੁੱਲੀ ਡੰਡਾ ਤਾਂ ਹੋਇਆ ਸੀ ਕਿਉਂਕਿ ਬਾਈ ਅਸੀਂ ਉਹ ਤਵੀਆਂ ਮੂਹਰੇ ਮਾਰੀਆਂ ਸੀਗੀਆਂ, ਕਿਉਂਕਿ ਆਪਣੇ ਕੋਲੇ ਬਾਈ ਸੋਨਾਲੀਕਾ ਟੂ ਸਪੀਡ ਸੀ, ਠੀਕ ਹੈ ਜੀ। ਅਤੇ ਉਹਦੇ 'ਤੇ ਬਾਈ ਪੰਜ ਦਸੰਬਰ ਨੂੰ ਆਪਾਂ ਸਨਕੋਰ ਪਾਈ ਸੀ। ਉਹਦੇ 'ਚ ਤਾਂ ਬਈ ਜਿਹੜਾ ਇਹ ਨਾ ਗੁੱਲੀ ਡੰਡਾ ਆਹ ਮੱਚਿਆ ਵਾ, ਇਹ ਵੀ ਹੈ ਨਹੀਂ ਬਈ ਪਾਣੀ ਨਾਲ ਦੂਜੇ ਪਾਣੀ ਨਾਲ ਰੁੜ ਰੂੜੀ ਗਿਆ, ਠੀਕ ਹੈ ਜੀ। ਉਹ ਵੀ ਮੈਂ ਤੁਹਾਡੀ ਬਈ ਨਿਗਾਹ ਮਰਾ ਦੇਣਾ। ਹੁਣ ਬਈ ਆਪਾਂ ਅੱਠ ਸੌ ਛੱਬੀ 'ਚ ਆ ਗਏ। ਆਏ ਨਾ ਕਿ ਉਹ ਵੀ ਇਕੱਲੇ ਇੱਕ ਕਿੱਲੇ ਜਾਂ ਤੁਹਾਨੂੰ ਮੈਂ ਅੱਡ ਅੱਡ ਸਾਰੇ ਕਿੱਲਿਆਂ 'ਚ ਵਿਖਾਈ ਜਾਂਦਾ ਵਾਂ। ਆਹ ਵੇਖ ਲਓ ਬਾਈ, ਹੁਣ ਇਹ ਅੱਠ ਸੌ ਛੱਬੀ 'ਚ ਆ ਗਏ ਆਪਾਂ। ਇਹਦੀ ਬਾਈ ਆਪਾਂ ਕਰੰਟ ਭੰਨੀ ਸੀ ਕਣਕ ਦੀ, ਠੀਕ ਹੈ ਜੀ। ਇਹਦੇ 'ਤੇ ਬਾਈ ਜਾਣੀ ਕਿ ਜਿੱਦੇ ਆਪਾਂ ਸਪਰੇਅ ਪਾਈ ਸੀਗੀ, ਉਦੋਂ ਬਾਈ ਦੋ ਤਿੰਨ ਘੰਟਿਆਂ ਬਾਅਦ ਹੀ ਮੀਂਹ ਆ ਗਿਆ ਸੀ। ਜਾਣੀ ਕਿ ਦੁਪਹਿਰੇ ਜੇ ਸਪਰੇਅ ਪਾਈ ਬਾਈ ਗੁੱਲੀ ਡੰਡੇ ਵਾਲੀ ਕੋਰ 'ਤੇ, ਅਤੇ ਰਾਤ ਨੂੰ ਬਾਈ ਮੀਂਹ ਪੈ ਗਿਆ ਸੀ ਅੱਠ ਨੌ ਵਜੇ, ਜਿਹਦਾ ਕਰਕੇ ਬਈ ਅਸਰ ਤਾਂ ਚਲੋ ਮਾੜਾ ਮੋਟਾ ਬਈ ਘਟਣਾ ਹੀ ਸੀ ਮੀਂਹ ਨਾਲ, ਅਤੇ ਕਿਉਂਕਿ ਵਾਹਣ ਦੇ ਵਿੱਚ ਰੋੜੀਆਂ ਵੀ ਸੀਗੀਆਂ ਬਾਈ, ਠੀਕ ਹੈ ਜੀ। ਅਤੇ ਉਹਦਾ ਕਰਕੇ ਬਈ ਇੰਨੀ ਯਾਨੀ ਕਿ ਵੀ ਅਸਰ ਨਹੀਂ ਕੀਤਾ ਸਪਰੇਅ ਨੇ, ਗੁੱਲੀ ਡੰਡਾ ਬਾਈ ਹੋ ਗਿਆ ਸੀ ਹਰਾ ਆਪਣੇ ਦੁਬਾਰੇ। ਅਤੇ ਬਾਅਦ ਦੇ ਵਿੱਚ ਬਾਈ ਆਪਾਂ ਇਹਦੇ ਵਿੱਚ ਪਾਈ ਸੀਗੀ ਢਾਈ ਸੌ ਸਨਕੋਰ, ਠੀਕ ਹੈ ਜੀ। ਅਤੇ ਇੱਕ ਕਿੱਲੇ ਦੇ ਵਿੱਚ ਬਾਈ ਪਾਈ ਸੀਗੀ ਤਿੰਨ ਸੌ, ਉਹਦੇ ਵਿੱਚ ਬਾਈ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਅਤੇ ਕਿਤੇ ਕਿਤੇ ਬਾਈ ਆਪਾਂ ਸੌ ਵੀ ਪਾਈ ਆ, ਕਿਤੇ ਕਿਤੇ ਬਈ ਆਪਾਂ ਡੇਢ ਸੌ ਵੀ ਪਾਈ ਆ, ਠੀਕ ਹੈ ਜੀ। ਇਹ ਬਾਈ ਤੁਸੀਂ ਵੀਡੀਓ ਵੇਖ ਕੇ ਨਾ ਪਾਇਆ ਕਰੋ ਵੀ ਉਹਨਾਂ ਨੇ ਇੰਨੀ ਪਾਈ ਆ ਤਾਂ ਅਸੀਂ ਵੀ ਇੰਨੀ ਪਾ ਲਈਏ, ਅਤੇ ਬਈ ਇਹ ਤੁਸੀਂ ਆਪਦੀ ਕਣਕ ਦਾ ਨੁਕਸਾਨ ਵੀ ਕਰ ਸਕਦੇ ਆ, ਠੀਕ ਹੈ ਜੀ। ਇਹ ਬਾਈ ਤੁਸੀਂ ਆਪਦੀ ਫਸਲ ਦੇ ਹਿਸਾਬ ਨਾਲ ਦੇਖਿਆ ਕਰੋ ਵੀ ਆਪਣੀ ਜ਼ਮੀਨ ਕਿਹੋ ਜਿਹੀ ਆ, ਜਾਂ ਆਪਣੀ ਜ਼ਮੀਨ ਨੂੰ ਕਿੰਨੀ ਕੁ ਲੋੜ ਆ, ਜਾਂ ਮੰਨ ਲਓ ਵੀ ਗੁੱਲੀ ਡੰਡਾ ਆਪਣੀ ਜ਼ਮੀਨ ਦੇ ਵਿੱਚ ਕਿੰਨਾ ਵਾ। ਕੋਈ ਵੀ ਬਾਈ ਸਪਰੇਅ ਪਾਉਣੀ ਆ ਜਾਂ ਕੋਈ ਵੀ ਚੀਜ਼ ਪਾਉਣੀ ਆ, ਤੁਸੀਂ ਆਪਦੀ ਜ਼ਮੀਨ ਦੇ ਹਿਸਾਬ ਨਾਲ ਪਾਇਆ ਕਰੋ, ਠੀਕ ਹੈ ਜੀ। ਅਤੇ ਜਿੰਨੀ ਕੁ ਆਪਣੀ ਜ਼ਮੀਨ ਨੂੰ ਲੋੜ ਆ, ਉਨੀ ਕੁ ਆਪਾਂ ਉਹ ਚੀਜ਼ ਪਾਈਏ, ਠੀਕ ਹੈ ਜੀ। ਬਾਕੀ ਬਾਈ ਸਾਡੇ ਤਾਂ ਗੁੱਲੀ ਡੰਡਾ ਸੌ ਪਰਸੈਂਟ ਮਰਿਆ, ਕਦੇ ਨਹੀਂ ਬਾਈ ਸਾਡੇ ਇੰਨਾ ਗੁੱਲੀ ਡੰਡਾ ਮਰਿਆ। ਭਲਾ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਦੇਖ ਲਓ, ਜਿੰਨਾ ਸਾਡੇ ਐਤਕੀ ਮਰਿਆ, ਕਿਉਂਕਿ ਅੱਗੇ ਬਾਈ ਅਸੀਂ ਰੋ ਡਰ ਕੇ ਜੇ ਪਾਉਂਦੇ ਹੁੰਦੇ ਸੀ ਵੀ ਕਣਕ ਨਾ ਮੱਚ ਜਾਏ, ਨਾ ਹੋ ਜੇ, ਪਰ ਐਤਕੀ ਬਾਈ ਅਸੀਂ ਥੋੜ੍ਹੇ ਜਿਹੇ ਵੱਧ ਪਾਈ ਸਨਕੋਰ ਅਤੇ ਪਾਈ, ਪਰ ਬਾਈ ਧਿਆਨ ਨਾਲ, ਪੂਰੀ ਧਿਆਨ ਰੱਖ ਕੇ ਪਾਉਣ ਵਾਲੀ ਗੱਲ ਹੈ ਇਹ, ਮਾੜੀ ਮੋਟੀ ਜਿਹੀ ਹੈ ਨਹੀਂ ਵੀ ਆਪਾਂ ਉਹੀ ਯਾਰ ਲਾ ਕੇ ਸੱਟ ਦਈਏ। ਪੂਰੀ ਬਾਈ ਜਾਣੀ ਕਿ ਵੀ ਵਧੀਆ ਸੋਚ ਸਮਝ ਕੇ ਪਾਉਣ ਵਾਲੀ ਚੀਜ਼ ਆ। ਅਤੇ ਬਾਕੀ ਬਾਈ ਕਣਕ ਦੇਖ ਲਓ ਤੁਸੀਂ, ਇੱਥੇ ਆਪਾਂ ਸਪਰੇਅ ਵੀ ਕੀਤੀ ਸੀਗੀ ਤਾਕਤ ਵਾਲੀ, ਅਤੇ ਕਣਕ ਨੂੰ ਬਾਈ ਹੈਗਾ ਫਰਕ।
ਤੇ ਬਾਕੀ ਬਾਈ ਇਦੋਂ ਅਗਲੀ ਵੀਡੀਓ ਆਊਗੀ ਆਪਣੀ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਦੇ, ਜਾਣੀ ਕਿ ਕੋਈ ਖਾਸ ਗੱਲਾਂ ਦੱਸਾਂਗੇ ਤੇ ਇਹਨਾਂ ਵਿੱਚ ਫਰਕ ਦੱਸਾਂਗੇ ਕੀ ਆ। ਤੇ ਹੁਣ ਬਈ ਤੁਹਾਡੀ ਮੈਂ ਕੇਰਾਂ ਇੱਕ ਵਾਰੀ ਹੋਰ ਨਿਗਾਹ ਮਰਾ ਦੇਣਾ ਗੁੱਲੀ ਡੰਡੇ ਵੱਲ ਵੀ ਕਿੰਨਾ ਕੁ ਗੁੱਲੀ ਡੰਡਾ ਆਪਣੇ ਮਰਿਆ। ਤੇ ਬਾਕੀ ਬਈ ਸਾਡੇ ਮੰਨ ਕੇ ਚੱਲੋ ਜੇ ਇੱਕ ਕਿੱਲੇ ਦੇ ਵਿੱਚ ਸੌ ਪਰਸੈਂਟ ਗੁੱਲੀ ਡੰਡਾ ਨਾ, ਉਹਦੇ ਵਿੱਚੋਂ ਬਾਈ ਪਚਾਨਵੇਂ ਪਰਸੈਂਟ ਮਰ ਗਿਆ ਵਾ, ਠੀਕ ਹੈ ਜੀ। ਪੰਜ ਕੁ ਪਰਸੈਂਟ ਭਲਾ ਰਹਿ ਗਿਆ ਹੋਵੇ, ਵੈਸੇ ਬਾਈ ਰਿਹਾ ਨਹੀਂ ਹੋਣਾ। ਤੇ ਹੁਣ ਬਾਈ ਦੂਜਾ ਪਾਣੀ ਆਪਾਂ ਕਣਕ ਨੂੰ ਮੋੜੀ ਜਾਂਦੇ ਹਾਂ, ਬਾਕੀ ਦੇਖਦੇ ਹਾਂ ਬਾਈ ਕੀ ਬਣਦਾ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਹੀ ਆ। ਤੇ ਆਹ ਦੇਖ ਲਓ ਬਾਈ, ਤੁਹਾਨੂੰ ਮੈਂ ਇੱਥੋਂ ਦਿਖਾਉਣਾ ਨੀਵਾਂ ਕਰਕੇ ਫੋਨ, ਆਹ ਸਾਰਾ ਬਾਈ ਗੁੱਲੀ ਡੰਡਾ ਮਰਿਆ ਹੋਇਆ, ਠੀਕ ਹੈ ਜੀ। ਤੇ ਬਾਕੀ ਬਾਈ ਜਿਹੜੀ ਆਪਾਂ ਸਨਕੋਰ ਪਾਈ ਸੀ ਉਹਦੀ ਮੈਂ ਫੋਟੋ ਲਾ ਦਿੰਦਾ ਵਿੱਚ, ਉਹ ਤੁਸੀਂ ਦੇਖ ਲਓ ਬਾਈ ਕਿਹੜੀ ਪਾਈ ਸੀਗੀ, ਠੀਕ ਹੈ ਜੀ। ਬਾਕੀ ਬਾਈ ਆਹ ਫੋਟੋ ਤੁਸੀਂ ਦੇਖ ਲਓ ਵੀ ਆਪਾਂ ਕਿਹੜੀ ਸਨਕੋਰ ਪਾਈ ਆ, ਠੀਕ ਹੈ ਜੀ, ਕਣਕ ਦੇ। ਤੇ ਹੁਣ ਬਾਈ ਗਾਂਹ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਆਪਾਂ ਕਿਵੇਂ ਮਲਾਈ ਸੀਗੀ ਸਨਕੋਰ, ਜਾਣੀ ਕਿ ਰੇਹ ਦੇ ਵਿੱਚ ਵੀ ਕਿਵੇਂ ਮਿਲਾ ਕੇ ਪਾਈ ਸੀ, ਠੀਕ ਹੈ ਜੀ। ਉਹ ਵੀ ਬਾਈ ਆਪਾਂ ਮੂਹਰੇ ਹੁਣ ਵੀਡੀਓ ਥੋੜ੍ਹੀ ਕਲਿੱਪ ਲਾ ਦਿੰਦੇ ਆ, ਤੁਸੀਂ ਵੇਖ ਲਓ। ਤੇ ਜਿਵੇਂ ਕਿ ਬਾਈ ਆਹ ਤੁਸੀਂ ਹੁਣ ਵੇਖ ਲਓ ਵੀ ਆਪਾਂ ਇਸ ਤਰੀਕੇ ਨਾਲ ਪਹਿਲਾਂ ਯਾਨੀ ਕਿ ਵੀ ਜਿਹੜੀ ਸਨਕੋਰ ਲਈ, ਠੀਕ ਹੈ ਜੀ, ਰੇਹ ਯਾਨੀ ਕਿ ਖੋਲ੍ਹ ਲਿਆ, ਬਾਅਦ ਦੇ ਵਿੱਚ ਬਾਈ ਰੇਹ ਨੂੰ ਡੀਜ਼ਲ ਲਾ ਕੇ ਟਿਕਾ ਕੇ ਫਿਰ ਉਹਦੇ ਉੱਪਰ ਬਾਈ ਮਾੜੀ ਮਾੜੀ ਸਨਕੋਰ ਪਾਈ, ਜਿਹੜੀ ਵੀ ਪੂਰੀ ਟਿਕਾ ਕੇ ਇਕੱਲੇ ਇਕੱਲੇ ਦਾਣੇ ਨੂੰ ਲੱਗ ਜੇ, ਤਾਂ ਕਿ ਬਾਈ ਹੋਰ ਇੱਕ ਜਗ੍ਹਾ ਡਿੱਗ ਕੇ ਜਦੋਂ ਇਕੱਠੀ ਇੱਕ ਜਗ੍ਹਾ ਡਿੱਗ ਜਾਂਦੀ, ਠੀਕ ਹੈ ਜੀ, ਉਹ ਫਿਰ ਥੋੜ੍ਹੇ ਜਿਹੇ ਦਾਣਿਆਂ ਨੂੰ ਹੀ ਸਾਰੀ ਲੱਗ ਜਾਂਦੀ ਬਾਈ, ਉਦੋਂ ਕਣਕ ਆਪਣੀ ਧੱਕੀ ਜਾਂਦੀ ਆ, ਠੀਕ ਹੈ ਜੀ। ਇਹੀ ਬਾਈ ਧਿਆਨ ਦੇਣ ਵਾਲੀ ਗੱਲ ਆ। ਤੇ ਜੇ ਇਹੀ ਬਾਈ ਆਪਾਂ ਬਰੀਕ ਬਰੀਕ ਪਾਵਾਂਗੇ ਤਾਂ ਬਾਈ ਆਪਣੀ ਕਣਕ ਨੂੰ ਕੁਛ ਨਹੀਂ ਹੁੰਦਾ, ਠੀਕ ਹੈ ਜੀ, ਕੋਈ ਕਣਕ ਨਹੀਂ ਧੱਕੀ ਜਾਂਦੀ, ਕਿਉਂਕਿ ਉਹ ਬਾਈ ਇਕੱਲੇ ਇਕੱਲੇ ਦਾਣੇ ਨੂੰ ਲੱਗੂਗੀ, ਠੀਕ ਹੈ ਜੀ। ਤੁਸੀਂ ਹੋ ਸਕਦਾ ਤਾਂ ਬਾਈ ਦੋ ਵਾਰੀ ਇਹਨੂੰ ਜਾਣੀ ਕਿ ਰਲਾ ਲਿਆ ਕਰੋ, ਪਹਿਲਾਂ ਅੱਧੇ ਰੇਹ ਨੂੰ ਰਲਾ ਲਈ, ਅੱਧੇ ਨੂੰ, ਫਿਰ ਫਿਰ ਬਾਈ ਸਾਰੇ ਨੂੰ ਇਕੱਠੇ ਨੂੰ ਹੱਥਾਂ ਨਾਲ ਮਲ ਲਓ, ਤਾਂ ਕਿ ਚੰਗੀ ਤਰ੍ਹਾਂ ਪੂਰੀ ਟਿਕਾ ਕੇ ਜਿਹੜੀ ਸਨਕੋਰ ਆ ਬਈ ਆਪਣੇ ਰੇਹ ਨੂੰ ਲੱਗ ਜੇ ਤੇ ਪੂਰਾ ਯਾਨੀ ਕਿ ਬਾਈ ਵਧੀਆ ਆਪਾਂ ਨੂੰ ਉਹਦਾ ਰਿਜ਼ਲਟ ਜਿਹੜਾ ਮਿਲਣ ਨੂੰ ਮਿਲ ਜਾਵੇ, ਠੀਕ ਹੈ ਜੀ। ਤੇ ਬਾਕੀ ਬਾਈ ਅੱਜ ਥੋੜ੍ਹਾ ਜਿਹਾ ਗਲਾ ਖਰਾਬ ਸੀ, ਤਾਂ ਕਰਕੇ ਹੋ ਸਕਦਾ ਵੀਡੀਓ ਜ਼ਿਆਦਾ ਵਧੀਆ ਨਾ ਬਣੀ ਹੋਵੇ। ਤੇ ਬਾਕੀ ਬਾਈ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਮਿੱਤਰੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।